ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰਿਓ, ਚੜ੍ਹਦੀ ਕਲਾ ਸਿੰਘੋ। ਬਾਬਾ ਜੀ, ਮਾਫੀ ਚਾਹੁੰਦਾ, ਮੈਂ ਲੇਟ ਹੋ ਗਿਆ ਜੀ। ਕਿੱਥੋਂ ਕਿੱਥੋਂ ਆਈਆਂ ਸੰਗਤਾਂ?
ਇਹ ਮਿਸ਼ਰਪੁਰਾ ਪਿੰਡ।
ਹਾਂਜੀ।
ਬਟਾਲੇ ਦੇ ਲਾਗੇ ਮਿਸ਼ਰ।
ਬਟਾਲੇ ਲਾਗੇ ਆਏ। ਅੱਛਾ, ਛਾਵੇਂ ਹੋ ਜਾਓ, ਛਾਵੇਂ ਹੋ ਜਾਓ ਬਾਬਾ ਜੀ।
ਤੇ ਬਟਾਲੇ ਦੇ ਅੱਧ ਚ ਪਿੰਡ।
ਅੱਛਾ ਅੱਛਾ ਜੀ, ਚੜ੍ਹਦੀ ਕਲਾ ਮਾਤਾ ਜੀ। ਮੈਨੂੰ ਨਾ ਮਾਫੀ ਦਿਓ, ਮੈਂ ਥੋੜਾ ਲੇਟ ਹੋ ਗਿਆ।
ਨਹੀਂ, ਕੋਈ ਗੱਲ।
ਮੈਂ ਨਾ ਕਿਤੇ ਥੋੜਾ ਜਿਹਾ ਕੰਮ ਗਿਆ ਸੀ ਮਾਤਾ ਜੀ, ਮੈਂ ਤਾਂ ਕਰਕੇ ਲੇਟ ਹੋ ਗਿਆ। ਹੋਰ ਬਾਬਾ ਜੀ, ਰੋਟੀ ਪਾਣੀ ਖਾਧਾ, ਛਕ ਲਿਆ?
ਹਾਂ, ਛਕ ਲਿਆ।
ਬਟਾਲੇ ਤੋਂ ਆਏ ਹੋ, ਹੈ?
ਹਾਂਜੀ।
ਤੇ ਕੰਮ ਕੀ ਕਰਦੇ?
ਮੈਂ ਕੰਮ ਕਰਦਾ ਹਾਂ ਪਹਿਲਾਂ ਰਾਜਾਂ ਮਗਰ।
ਹਾਂਜੀ?
ਰਾਜਾਂ ਮਗਰ।
ਉਹ ਕੀ ਹੁੰਦਾ ਜੀ?
ਆਹ ਮਿਸਤਰੀਆਂ ਮਗਰ।
ਮਜ਼ਦੂਰੀ ਕਰਦੇ ਹੈ?
ਹੱਥ ਖਲੋਣ ਲੱਗ ਪਿਆ ਸੀ।
ਹੱਥ ਖਲੋਣ ਲੱਗ ਪਿਆ।
ਫੇਰ ਮੇਰਾ ਜਿਹੜੀ ਮਤਲਬ ਦਿਹਾੜੀ ਹੁਣ ਉਹ ਨਹੀਂ ਲਾ ਸਕਦਾ।
ਦਿਹਾੜੀ ਹੁੰਦੀ ਨਹੀਂ ਹੁਣ। ਉਮਰ ਕਿੰਨੀ ਹੋ ਗਈ ਹੈ ਬਾਬਾ ਜੀ?
ਮੇਰੇ 70 ਕੁ ਸਾਲ ਦੇ ਆ।
70 ਸਾਲ ਦੀ ਉਮਰ ਹੋ ਗਈ ਆ। ਅੱਛਾ ਜੀ, ਤੇ ਹੁਣ ਕੰਮ ਨਹੀਂ ਹੁੰਦਾ?
ਅੰਦਾਜ਼ਾ ਹੀ ਆ।
ਅੱਛਾ।
ਤੇ ਪਿਛਲੀ ਵਾਰ ਮੈਂ
ਤੇ ਬੱਚੇ?
ਬੱਚੇ ਤੇਰੇ ਕਾਕੇ ਦੇ ਦੋ।
ਅੱਛਾ ਜੀ।
ਇੱਕ ਕਾਕਾ ਜਿਹੜਾ ਉਹ ਵਿਚਾਰਾ ਸੁਧਾਰ ਹੈ।
ਇਹ ਦਿਮਾਗੋਂ ਸਿੱਧਾ ਵਾ?
ਹਾਂਜੀ, ਉਹ ਨਹੀਂ ਕੁਛ ਵੀ ਕਰਦਾ।
ਅੱਛਾ ਜੀ।
ਇੱਕ ਜਿਹੜਾ ਵਾ ਉਹਦੇ ਬੱਚੇ ਨੇ, ਕੁੜੀਆਂ ਨੇ ਚਾਰ।
ਹਾਂ।
ਇਹ ਪਿੱਛੇ ਹੁਣ ਹੋਇਆ ਮੁੰਡਾ ਇੱਕ।
ਅੱਛਾ, ਉਹ ਵੱਖਰਾ ਵਾ?
ਵੱਖਰਾ ਹੀ ਆ।
ਨਹੀਂ ਪੁੱਛਦਾ?
ਨਾ।
ਧੰਨ ਗੁਰੂ ਰਾਮਦਾਸ। ਤੇ ਰੋਟੀ ਫਿਰ?
ਉਹ ਜਿਹੜਾ ਮੁੰਡਾ ਹੈ ਨਾ, ਇਹ ਪੈਨਸ਼ਨ ਦੇ ਸਿਰ ਤੇ।
ਪੈਨਸ਼ਨ ਦੇ ਸਿਰ ਤੇ?
ਹਾਂਜੀ।
ਧੰਨ ਗੁਰੂ ਰਾਮਦਾਸ।
ਮੇਰਾ ਇਰਾਦਾ ਵੀ ਸਾਨੂੰ ਚਲੋ ਰੇਹੜੀ ਮਿਲ ਜੇ ਤਾਂ ਅਸੀਂ ਮੂਲੀਆਂ ਕਿਤੇ ਰੇਹੜੀ ਲਾ ਕੇ ਤੇ ਚੱਲ ਕਰ ਲਾਂ ਕਰਾਂਗੇ।
ਰੇਹੜੀ ਲਾ ਕੇ ਚੱਲ ਕਰ ਲੱਗੇ। ਤੁਹਾਨੂੰ ਕਿਹਨੇ ਇੱਕ ਨੰਬਰ ਦਿੱਤਾ ਭਾਜੀ ਹੋਣਾਂ ਦਾ? ਉਹ ਮੈਨੂੰ ਨਾ ਭਾਈ ਦਾ ਫੋਨ ਆਇਆ ਸੀ, ਨਿਰਵੈਰ ਭਾਈ ਦਾ। ਉਹ ਕਹਿੰਦੇ ਜਾ ਕੇ ਵੇਖ ਕੇ ਆਓ ਕਿ ਇਹ ਬਜ਼ੁਰਗ ਆਏ ਆ।
ਹਾਂਜੀ।
ਤੁਹਾਨੂੰ ਕਿਹਨਾਂ ਨੇ ਇਹ ਗੱਲ ਕਰਾਈ ਸੀ ਉਹਨਾਂ ਨਾਲ?
ਸਾਡੇ ਉਹ ਨੂੰਹ ਹੀ ਆ ਸਰੀਕੇ ਚੋਂ।
ਸਰੀਕੇ ਚੋਂ। ਉਹਨਾਂ ਨੇ ਕਿਹਾ ਸੀ? ਕੀ ਕਿਹਾ?
ਆਹ ਜੀ ਵਿੱਚ ਉਹਨਾਂ ਦੀ ਨਾ ਫੋਨ ਆਂਡਿਆ।
ਕੀ ਕਹਿੰਦੀ ਸੀ ਉਹ?
ਉਹ ਆਂਦੇ ਸੀ ਵੀ ਚਾਚਾ ਜੀ ਕੋਲੋਂ ਇਹ ਵੇਖਿਆ ਤੇ ਝੋਲਾ ਫੜਿਆ ਸੀ ਤੇ ਜਾਣ ਡਿਆ ਸੀ ਤੇ ਕੰਮ ਨਹੀਂ ਅੱਗੋਂ ਕੋਈ ਡਾਂਦਾ ਨਹੀਂ ਜੇ, ਤੇ ਆਂਦੇ ਸੀ ਵੀ ਤੁਹਾਨੂੰ ਨਾ ਰੇਹੜੀ ਦਵਾ ਦਿੰਦੇ ਆ।
ਰੇਹੜੀ ਦਵਾ ਦਿੰਦੇ ਆ?
ਹਾਂਜੀ, ਹਾਂਜੀ।
ਤੇ ਰੇਹੜੀ ਦਾ ਫਿਰ ਬਾਬਾ ਜੀ ਕਰ ਲੋਗੇ, ਕੰਮ ਕਰ ਲੋਗੇ ਰੇਹੜੀ ਦਾ?
ਮਤਲਬ ਸਾਡੇ ਰੋਡ ਆ ਨਾ ਲਾਗੇ।
ਅੱਛਾ।
ਜਲੰਧਰ ਰੋਡ।
ਅੱਛਾ।
ਤੇ ਇਸ ਤਰ੍ਹਾਂ ਹੀ ਗੁਰਦੁਆਰੇ ਤੀਕਰ ਸਾਡਾ ਮਤਲਬ ਪਿੰਡ ਹੈ ਹਟਵਾਂ।
ਅੱਛਾ, ਤੇ ਤੁਸੀਂ ਸਬਜ਼ੀ ਵੇਚ ਲੋਗੇ?
ਮਤਲਬ ਉੱਥੇ ਲਾ ਕੇ ਦੇ।
ਸਬਜ਼ੀ ਵੇਚ ਲੋਗੇ।
ਮੈਂ ਨਾਲ ਜਾਂਦੀ ਰਹੀ ਹਾਂ ਕਿ ਧੱਕਾ ਲਾ, ਧੱਕਾ ਲਾ ਕੇ ਨਾ ਨਾਲ ਤੇ ਮੈਂ ਨਾਲ ਜਾਂਦੀ ਰਹੀ ਹਾਂ।
ਹੈਂ? ਅੱਛਾ, ਪਹਿਲੇ ਵੀ ਵੇਚਦੇ ਰਹੇ ਸੀ ਪਹਿਲੇ?
ਹਾਂਜੀ।
ਅੱਛਾ।
ਉਹ ਰੇਹੜੀ ਟੁੱਟ ਗਈ ਮੇਰੇ ਭਰਾ ਦੀ, ਉਹ ਲੈ ਗਿਆ।
ਤੇ ਰੋਟੀ ਦਾ ਕਿੱਦਾਂ ਫਿਰ?
ਰੋਟੀ ਦਾ ਇਸੇ ਤਰ੍ਹਾਂ ਜੇ ਜਿਹੜਾ ਮਤਲਬ ਆ ਪੈਨਸ਼ਨ ਆਉਂਦੀ ਆ।
ਪੈਨਸ਼ਨ ਤੋਂ ਹੀ?
ਉਹ ਬੱਚੇ ਦੀ ਵੀ ਲੱਗੀ ਆ।
ਅੱਛਾ, ਉਹ ਜਿਹੜਾ ਦਿਮਾਗੋਂ ਸਿੱਧਾ ਵਾ, ਉਹਦੀ ਪੈਨਸ਼ਨ ਆ ਜਾਂਦੀ, ਇੱਕ ਤੁਹਾਡੀ ਵੀ ਆ ਜਾਂਦੀ, ਇਹਨਾਂ ਦੀ ਵੀ ਆ ਜਾਂਦੀ ਆ।
ਹਾਂਜੀ।
ਤੇ ਰੋਟੀ ਚੱਲ ਪੈਂਦੀ ਆ।
ਹਾਂ, ਇਸੇ ਤਰ੍ਹਾਂ ਹੀ।
ਠੀਕ ਆ।
ਦਵਾਈ ਦਾ ਇਹਨਾਂ ਦੀ ਪੱਕੀ ਦਵਾਈ ਲੱਗੀ।
ਅੱਛਾ, ਅੱਛਾ।
ਹਾਂਜੀ, ਦਵਾਈ।
ਮਾਤਾ ਜੀ, ਇਹ ਚ ਕੀ ਕੀ ਲੈ ਕੇ ਆਏ?
ਇਹਦੇ ਚ ਰੋਟੀ ਲੈ ਕੇ ਆਏ।
ਤੇ ਲਿਆਓ, ਆਪਾਂ ਵੀ ਖਾਣੇ ਆ, ਚਲੋ ਆਜੋ। ਆ ਵੀ ਮੁੰਡਾ ਭੁੱਖਾ ਅਗਲਾ ਖੋਲੀਏ, ਬਹਿ ਜਾਓ।
ਠੀਕ ਹੈ ਜੀ।
ਆਜੋ, ਆਜੋ। ਰੋਟੀ ਖਾਈਏ ਕਿ ਲੈ ਕੇ ਆਏ ਸੀ ਕਿ?
ਹਾਂਜੀ।
ਕਾਹਦੇ ਨਾਲ? ਰੋਟੀ ਕਾਹਦੇ ਨਾਲ ਲੈ ਆਏ?
ਇਹ ਤੋਰੀ ਹਜੇ ਤੇ ਨਾਲ ਆ।
ਲਿਆਓ, ਲਿਆਓ, ਖਾਈਏ ਕਿ ਤੋਰੀਆਂ ਨਾਲ?
ਲਿਓ ਬਾਬਾ ਜੀ, ਫਿਰ ਤੁਸੀਂ ਸਾਡੇ ਵਾਸਤੇ ਇੱਕ ਲੈ ਕੇ ਆਏ ਰੋਟੀ, ਹੈਂ? ਰੋਟੀ ਖਾਧੀ ਨਹੀਂ ਹੁੰਦੀ ਹੈ ਤੁਸੀਂ, ਆੜੀ ਉਤਰੇ ਪਈ ਆ, ਮੇਰੇ ਨਾਲ ਖਾਣੀ ਹੋਣੀ ਹੈ ਬਾਬਾ ਤੂੰ ਰੋਟੀ ਹੈ।
ਮੈਂ ਖਾ ਛਕ ਲਈ।
ਆ ਵੀ ਸਿੰਘ ਬੜਾ ਤੂੰ ਹੈਗਾ ਜੀ, ਆ ਭੁੱਖਾ ਹੀ ਹੈ ਇਹ ਵੀ ਲੱਭਦਾ ਰਹਿੰਦਾ ਇਹੋ ਜਿਹੀਆਂ ਚੀਜ਼ਾਂ।
ਅੱਛਾ ਜੀ।
ਆ ਜਾਓ ਵਧੀਆ, ਰੋਟੀ ਖਾਈ ਮਾਤਾ, ਬਹਿ ਜਾ, ਬਹਿ ਜਾ ਮਾਤਾ ਤੂੰ ਵੀ ਨਾਲ।
ਨਹੀਂ ਜੀ।
ਧੰਨ ਗੁਰੂ ਰਾਮਦਾਸ।
ਮਹਾਰਾਜ, ਅੰਮ੍ਰਿਤ ਅਸੀਂ ਵੀ ਛਕਿਆ ਜੀ ਮਹਿਤਿਓ।
ਅੱਛਾ, ਅੰਮ੍ਰਿਤ ਛਕਿਆ ਵਾ? ਅੰਮ੍ਰਿਤਧਾਰੀ ਗੁਰਸਿੱਖ ਹੋ? ਵਾਹਿਗੁਰੂ, ਵਾਹਿਗੁਰੂ, ਚੜ੍ਹਦੀ ਕਲਾ।
ਉਹਨਾਂ ਵੀ।
ਅੱਛਾ, ਤੁਸੀਂ ਵੀ ਛਕਿਆ ਅੰਮ੍ਰਿਤ? ਵੈਰੀ ਗੁੱਡ, ਠੀਕ ਆ। ਲਿਆਓ ਮਾਤਾ ਜੀ, ਥੋੜ੍ਹੀ ਜਿਹੀ ਦੇ ਦਿਓ ਸਬਜ਼ੀ। ਧੰਨ ਗੁਰੂ ਰਾਮਦਾਸ, ਲਿਆਓ ਪਾ ਦਿਓ, ਥੋੜ੍ਹੀ ਜਿਹੀ ਪਾ ਦਿਓ ਸਬਜ਼ੀ।
ਲਓ ਬਾਬਾ ਜੀ।
ਬਸ ਜੀ ਬਸ, ਧੰਨਵਾਦ ਮਾਤਾ ਜੀ। ਧੰਨ ਗੁਰੂ ਰਾਮਦਾਸ। ਇਹ ਬਾਬਾ ਜੀ, ਤੁਸੀਂ ਸਾਡੇ ਨਾਲ ਛਕਣਾ ਸੀ, ਤਾਂ ਕਰਕੇ ਤੁਸੀਂ ਛਕਿਆ ਨਹੀਂ ਹੈ। ਮਾਤਾ ਜੀ, ਤੂੰ ਸਾਡੇ ਵਾਸਤੇ ਇੱਕ ਲੈ ਕੇ ਆਈ ਫਿਰ, ਹੈਂ? ਸਾਡੇ ਵਾਸਤੇ ਇੱਕ ਲੈ ਕੇ ਆਈ ਤੂੰ ਫਿਰ, ਹੈਨਾ? ਚਲੋ ਛਕੋ, ਛਕੋ ਬਾਬਾ ਜੀ।
ਸਾਨੂੰ ਕਹਿੰਦੀ ਸੀ ਵੀ ਬਾਬਾ ਜੀ ਤੈਨੂੰ ਮਿਲਣਗੇ ਸੁਹਾਤੇ ਤੇ, ਜਰਾ ਸੁਹਾਤੇ ਜਾਇਓ। ਆਹ ਗੱਲ।
ਅਸੀਂ ਸਵੇਰ ਦੇ।
ਮਾਤਾ ਜੀ, ਕਿਹਨੇ ਬਣਾਈ ਸਬਜ਼ੀ? ਸਬਜ਼ੀ ਕਿਹਨੇ ਬਣਾਈ ਆ?
ਸਬਜ਼ੀ ਮੈਂ ਹੀ ਬਣਾਈ।
ਬੜੀ ਬੜੀ ਸਵਾਦ ਮਾਤਾ ਜੀ ਸਬਜ਼ੀ ਹੈ।
ਹਾਂਜੀ ਬਾਬਾ ਜੀ।
ਇਹ ਤਾਂ ਤੁਸੀਂ ਨਾ ਮੇਰੇ ਤੇ ਕਹਿ ਲਓ ਕਿ ਅਹਿਸਾਨ ਕਰਤਾ ਰੋਟੀ ਖਵਾ ਕੇ, ਹੈਂ?
ਨਹੀਂ, ਨਹੀਂ ਜੀ ਬਾਬਾ।
ਆ ਭੁੱਖੇ ਨੂੰ ਰੋਟੀ ਖਵਾਣੀ ਵਧੀਆ ਗੱਲ ਹੁੰਦੀ ਹੈ ਬਾਬਾ ਜੀ।
ਦਾਣੇ ਦਾਣੇ ਤੇ ਮੋਹਰ ਹੁੰਦੀ ਆ।
ਦਾਣੇ ਦਾਣੇ ਤੇ ਮੋਹਰ ਹੁੰਦੀ ਆ। ਤੇ ਤੁਸੀਂ ਖਵਾਤੀ ਹੈ ਮੈਨੂੰ ਰੋਟੀ ਹੁਣ।
ਹਾਂਜੀ।
ਤੇ ਢਿੱਡ ਗਿਆ ਮੇਰਾ ਭਰ ਮਾਤਾ। ਠੀਕ ਆ, ਹੁਣ ਤੂੰ ਮੈਨੂੰ ਦੱਸ, ਆਪਣੇ ਪੁੱਤ ਤੋਂ ਤੈਨੂੰ ਕੀ ਚਾਹੀਦਾ? ਹੁਣ ਆਪਣੀ ਮਾਂ ਨੂੰ ਕੁਝ ਦੇਣਾ ਪੈਣਾ ਨਾ। ਦੱਸ ਮਾਤਾ, ਦੱਸੋ ਨਾ ਕਿਹੜੀ ਚੀਜ਼ ਚਾਹੀਦੀ ਆ? ਹੈਂ?
ਅਸੀਂ ਆਹਨੇ ਰੇਹੜੀ ਮਿਲ ਜਾਂਦੀ।
ਰੇਹੜੀ ਚਾਹੀਦੀ ਆ ਤੁਹਾਨੂੰ ਨਾ, ਕੱਲ੍ਹ ਨਹੀਂ ਪਰਸੋਂ ਨੂੰ ਤੁਹਾਨੂੰ ਰੇਹੜੀ ਦਿੰਦੇ ਆ।
ਅੱਛਾ ਜੀ।
ਠੀਕ ਆ, ਹੁਣ ਤੁਸੀਂ ਰੋਟੀ ਖਵਾਤੀ ਆ ਪੁੱਤ ਨੂੰ ਕਿ ਢਿੱਡ ਮੇਰਾ ਭਰ ਗਿਆ।
ਨਹੀਂ, ਨਹੀਂ।
ਠੀਕ ਆ, ਤੁਸੀਂ ਪਰਸੋਂ ਨੂੰ ਆ ਜਾਣਾ ਤੇ ਬਾਬਾ ਜੀ।
ਕਿੰਨੇ ਕੁ ਟਾਈਮ ਨਾਲ ਬਾਬਾ?
ਤੁਸੀਂ ਪਰਸੋਂ ਆ ਜਿਓ ਸਵੇਰੇ 12 ਕੁ ਵਜੇ ਨਾਲ।
ਅੱਛਾ ਜੀ।
ਇੱਥੇ ਤੇ ਤੁਹਾਨੂੰ ਪਰਸੋਂ ਰੇਹੜੀ ਦੇ ਦਿੰਦੇ ਆ ਤੇ ਤੁਸੀਂ ਸਬਜ਼ੀ ਵੇਚੋ ਤੇ ਦੋਵੇਂ ਜੀ ਆਪਣੀ ਰੋਟੀ ਕਮਾਓ ਤੇ ਖਾਓ। ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਚੜ੍ਹਦੀ ਕਲਾ ਜੀ। ਠੀਕ ਹੈ, ਆ ਜਾਓ ਅੱਗੇ ਆ ਜਾਓ। ਠੀਕ ਹੋ? ਠੀਕ ਹੈ ਜੀ।
ਕੋਈ ਗੱਲ ਨਹੀਂ।
ਤੇ ਨਹੀਂ ਨਹੀਂ, ਆਹ ਮਾਤਾ ਜੀ ਆ ਗਈ ਹੈ ਰੇਹੜੀ। ਤੁਹਾਨੂੰ ਕਿਹਾ ਸੀ ਨਾ ਕਿ ਤੁਹਾਡੇ ਗੁਰੂ ਨੇ ਤੁਹਾਨੂੰ ਰੇਹੜੀ ਦੇਣੀ ਆ। ਗੁਰੂ ਪਾਤਸ਼ਾਹ ਨੇ। ਆਹ ਤੁਹਾਡੀ ਰੇਹੜੀ ਆ ਤੇ ਬਾਬਾ ਜੀ, ਠੀਕ ਹੈ, ਇਹਦੇ ਤੇ ਹੁਣ ਤੁਸੀਂ ਸਬਜ਼ੀ ਵੇਚਣੀ ਆ।
ਹਾਂਜੀ, ਹਾਂਜੀ।
ਤੇ ਇਹ ਮਾਤਾ ਜੀ ਵਾਸਤੇ ਸੋਹਣੀ ਰੋਟੀ ਕਮਾਣੀ ਆ। ਠੀਕ ਹੈ ਬਾਬਾ ਜੀ, ਇਹ ਤੁਹਾਡੇ ਗੁਰੂ ਨੇ ਦਿੱਤੀ ਆ। ਤੇ ਹੈਂ?
ਪਾਣੀ ਜਲ।
ਜਲ, ਜਲ ਲੈ ਕੇ ਆਏ ਮੇਰੇ ਵਾਸਤੇ?
ਮੈਂ ਸਬਜ਼ੀ ਭੁੱਲ ਗਿਆ, ਹੁਣ ਪ੍ਰਸਾਦੇ ਲੈ ਆਂਦੇ।
ਸਬਜ਼ੀ ਭੁੱਲ ਗਏ, ਪ੍ਰਸਾਦੇ ਲਿਆਂਦੇ ਆ।
ਉਹ ਡੱਬੇ 'ਚ ਪਈ।
ਤੇ ਫਿਰ ਰੋਟੀ ਖਾਧੀ ਨਹੀਂ ਹੁਣ?
ਨਹੀਂ, ਨਹੀਂ, ਅਸੀਂ
ਹਾਂ।
ਨਾ, ਗੁਰਦੁਆਰੇ ਗਏ।
ਮੇਰੇ ਵਾਸਤੇ ਲੈ ਕੇ ਆਏ ਸੀ?
ਉੱਥੇ ਨਮਸਕਾਰ ਕਰ ਦਿੱਤਾ ਹੈ।
ਤੇ ਰੋਟੀ ਫਿਰ ਖਾਧੀ ਨਹੀਂ?
ਕੋਈ ਗੱਲ ਨਹੀਂ।
ਤੇ ਕੀ ਲੈ ਕੇ ਆਏ ਮੇਰੇ ਵਾਸਤੇ?
ਪ੍ਰਸਾਦੇ ਲਿਆਂਦੇ।
ਪ੍ਰਸਾਦੇ ਲੈ ਕੇ ਆਏ ਆ?
ਅਸੀਂ ਹੁਣ ਤੁਹਾਡੇ ਵਾਸਤੇ ਬਿਸਕੁਟ ਹੀ ਲਿਆਂਦੇ।
ਮੇਰੇ ਵਾਸਤੇ ਬਿਸਕੁਟ ਲੈ ਕੇ ਆਏ? ਲਿਆ ਦੇ ਦਿਓ ਫਿਰ, ਬਿਸਕੁਟ ਦੇ ਦਿਓ। ਧੰਨਵਾਦ ਮਾਤਾ ਜੀ, ਧੰਨਵਾਦ। ਬਿਸਕੁਟ ਖਾ ਲਾਂਗੇ ਆਪਾਂ ਅੱਜ। ਠੀਕ ਹੈ। ਤੇ ਬਾਪੂ ਜੀ, ਆਹ ਥੋੜ੍ਹੀ ਜਿਹੀ ਮਾਇਆ ਜੇ, ਠੀਕ ਹੈ ਜੀ, ਇਹ ਥੋੜ੍ਹੀ ਮਾਇਆ ਵਾ, ਠੀਕ ਆ, ਇਹ ਤੁਸੀਂ ਰੱਖੋ, ਇਹਦੇ ਨਾਲ ਤੁਸੀਂ ਸਬਜ਼ੀ ਪਾਣੀ ਹੈ ਮਾਤਾ ਜੀ, ਠੀਕ ਹੈ, ਸਬਜ਼ੀ ਪਾ ਕੇ ਤੇ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਜੀ। ਠੀਕ ਹੈ ਜੀ, ਤੁਹਾਨੂੰ ਦੇਣ ਵਾਲਾ ਕੌਣ ਹੈ? ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ। ਠੀਕ ਹੈ ਮਾਤਾ ਜੀ, ਆਪਾਂ ਨਾ ਬਿਸਕੁਟ ਲੈ ਕੇ ਚੱਲੇ ਤੁਹਾਡੇ ਵੀ ਇੱਕ, ਜਿਹੜਾ ਤੁਸੀਂ ਮੇਰੇ ਵਾਸਤੇ ਲੈ ਕੇ ਆਏ ਸੀ ਗਿਫਟ। ਹਾਂ, ਚਲੋ ਠੀਕ ਹੈ ਮਾਤਾ ਜੀ, ਹੁਣ ਦਿਓ ਇਜਾਜ਼ਤ ਹੈ।
ਐਡੀ ਦੂਰ ਵਾਸਤੇ।